ਆਪਣੀ ਰਾਖੀ ਆਪ ਕਰੋ। ਸੈਣੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੈਂ ਫੇਰ ਬੇਨਤੀ ਕਰਦਾ, ਮੇਰੀ ਅਪੀਲ ਆ, ਜੇ ਲੀਡਰ ਮੰਨਦੇ ਹੋ ਤਾਂ ਥੱਲੇ ਹੋ ਜਾਓ। ਇਹ ਵੀ ਸੀਆਈਡੀ ਵਾਲੇ 20 ਵੜ ਕੇ ਬੈਠੇ ਤੁਹਾਡੇ 'ਚ, ਉਹ ਵੇਖ ਰਹੇ ਆਪਣੇ ਆਗੂਆਂ ਦਾ ਆਖਾ ਵੀ ਮੰਨਦੇ ਆ ਕਿ ਨਹੀਂ ਮੰਨਦੇ। ਬਾਪੂ ਜੀ ਆ ਜਾਓ, ਥੱਲੇ ਹੋ ਜਾਓ, ਬਹੁਤ ਖੁੱਲੀ ਜਗ੍ਹਾ ਵਾ। ਸਾਰੇ ਸੜਕ ਤੇ ਕੋਈ ਨਹੀਂ ਚਾਹੀਦਾ। ਫਿਰ ਸਾਰੇ ਲੀਡਰ ਆਏ ਆ, ਕਾਕਾ ਸਿੰਘ ਕੋਟਲਾ ਵੀ ਆ ਗਏ ਆ, ਸਾਰੇ ਆਏ ਹੋਏ ਆ, ਤੁਹਾਡੇ ਨਾਲ ਗੱਲ ਕਰਦੇ ਆ ਵੀ ਗੱਲ ਕੀ ਕਰਨੀ ਆ। ਨੌਜਵਾਨੋ ਆ ਜਾਓ ਮੇਰੇ ਵੀਰ, ਤੇ ਵਾਕਿਆ ਹੀ ਲੀਡਰਸ਼ਿਪ ਦਾ ਮਾਣ ਸਨਮਾਨ ਕਰਦੇ ਹੋ, ਥੱਲੇ ਆਓ। ਜਿਹੜੇ ਵੀਰ ਮੀਡੀਆ ਨਾਲ ਲੱਗੇ ਹੋਏ ਉਹਨਾਂ ਨੂੰ ਬੇਨਤੀ ਆ ਥੋੜਾ ਹੇਠਾਂ ਆ ਜਾਓ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ, ਤੁਹਾਡਾ ਸਤਿਕਾਰ ਆ, ਥੋੜਾ ਸਾਈਡ ਤੇ ਕਰ ਲਓ ਮੇਰੇ ਵੀਰ। ਥੱਲੇ ਚਲੇ ਜਾਓ ਥੱਲੇ ਮੇਰੇ ਵੀਰੋ, ਤੁਸੀਂ ਤਾਂ ਨੌਜਵਾਨ ਜੇ, ਆ ਛਾਲਾਂ ਮਾਰ ਕੇ ਥੱਲੇ ਹੋ ਜਾਓ, ਥੱਲੇ ਹੋ ਜਾਓ। ਮੈਂ ਇਹਨੂੰ ਮੂੰਹ ਕਰ ਲੈਣਾ, ਇੱਧਰ ਨੂੰ ਮੈਂ ਮੂੰਹ ਕਰ ਲੈਣਾ। ਆ ਜਾਓ ਮੇਰੇ ਵੀਰ, ਥੱਲੇ ਹੋ ਜਰਾ, ਫਿਰ ਤੁਹਾਡੇ ਨਾਲ ਗੱਲ ਕਰੀਏ। ਆ ਜਾਓ, ਆ ਜਾਓ ਮੇਰੇ ਵੀਰ, ਆ ਜਾਓ, ਆ ਜਾਓ। ਇੱਧਰ ਜਿਹੜੇ ਖੜੇ ਆ ਮਾਰ ਆਪਣੇ ਆਗੂ ਜਾਓ, ਆਵਾਜ਼ ਮਾਰ ਕੇ ਲਿਆ। ਆ ਜਾਓ ਮੇਰੇ ਵੀਰ, ਆ ਜਾਓ, ਆ ਜਾਓ, ਆ ਜਾਓ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ 15 ਵਾਰੀ ਬੋਲਾਂ, ਪਰ ਅੰਦੋਲਨ ਨੂੰ ਫਰਕ ਪਊਗਾ। ਸੀਆਈਡੀ ਸੁਣਦੀ ਆ ਵੀ ਆਖਾਂ ਨਹੀਂ ਮੰਨਦੇ ਆਪਦੇ ਆਗੂਆਂ ਦਾ। ਥੱਲੇ ਹੋ ਜਾਓ ਮੇਰੇ ਵੀਰ, ਪਤਾ ਲੱਗੇ ਜਾਬਤੇ ਵਾਲੀ ਫੋਰਸ ਆ, ਪਤਾ ਲੱਗੇ ਡਿਸਪਲਿਨ ਆ ਵੀ ਆਹ ਵਾ ਫੋਰਸ ਆ ਜਿਹੜੀ ਆਖਾ ਮੰਗਦੀ ਹੁੰਦੀ, ਆਗੂਆਂ ਦੇ ਹੁਕਮ 'ਚ ਬੱਝੀ ਹੁੰਦੀ ਆ। ਆ ਜਾਓ ਮੇਰੇ ਵੀਰ, ਥੱਲੇ ਬਹੁਤ ਥਾਂ ਵਾ। ਆ ਨਵਦੀਪ ਮੇਰੇ ਵੀਰ ਨੂੰ ਬੇਨਤੀ ਆ, ਤੂੰ ਵੀ ਆ ਜਾ ਮੇਰਾ ਵੀਰ ਥੱਲੇ। ਨਵਦੀਪ ਨੂੰ ਵੀਰ ਨੂੰ ਬੇਨਤੀ ਆ ਵੀ ਪਿੱਛੇ ਆ ਜਾਓ ਜਰਾ। ਆ ਜਾਓ ਮੇਰੇ ਵੀਰ, ਥੱਲੇ ਆ ਜਾਓ, ਆ ਜਾਓ ਮੇਰੇ ਵੀਰ, ਆ ਜਾਓ, ਆ ਜਾਓ, ਆ ਜਾਓ। ਰਸਤਾ ਚੱਲਣ ਦਿਓ, ਜਾਮ ਲਗਭਗ ਲੱਗ ਚੁੱਕਾ ਵਾ, ਚੱਲਣ ਦਿਓ। ਆ ਜਾਓ ਮੇਰੇ ਵੀਰ, ਰਸਤਾ ਚੱਲਣ ਦਿਓ, ਹੋ ਜਾਓ ਥੱਲੇ। ਹਾਂਜੀ ਬਾਈ, ਆਪਣੇ ਵਲੰਟੀਅਰ ਜਿਹੜੇ ਜਥੇਬੰਦੀਆਂ ਜਿੰਨਾ ਝੰਡੇ ਚੁੱਕੇ ਉਹਦੇ ਸਾਡੇ ਆਪਣੇ ਬੰਦੇ ਆ, ਉਹ ਅਪੀਲ ਕਰਨ ਲੋਕਾਂ ਨੂੰ ਥੱਲੇ ਹੋ ਜਾਓ। ਆਪ ਥੱਲੇ ਹੋ ਮੇਰੇ ਵੀਰ, ਬਜ਼ੁਰਗ ਛੱਡ ਕੇ ਥੱਲੇ ਹੋ। ਚਲੋ ਥੱਲੇ ਵੀਰ, ਹੈਲੋ, ਥੱਲੇ ਹੋ ਜਾਓ ਮੇਰੇ ਵੀਰ, ਥੱਲੇ ਹੋ ਜਾਓ ਥੋੜਾ ਜਿਹਾ, ਬਹੁਤ ਖੁੱਲਾ ਥਾਂ ਜੇ। ਥੱਲੇ ਹੋਵੋ ਥੱਲੇ ਮੇਰੇ ਵੀਰ, ਛਾਲਾਂ ਮਾਰੋ ਮਾੜੀਆਂ ਜੀਆਂ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਜਦੋਂ ਗੱਲ ਮੰਨਦੇ ਬਹੁਤ ਚੰਗਾ ਲੱਗਦਾ। ਚਲੋ ਮੇਰੇ ਵੀਰ ਥੱਲੇ ਹੋ ਜਾਓ, ਬਹੁਤ ਜਗ੍ਹਾ ਖੁੱਲੀ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਆ ਜਾਓ, ਆ ਜਾਓ, ਇੱਧਰ ਹੋ ਜਾਓ ਇੱਧਰ। ਨਵਦੀਪ ਵੀਰ ਨੂੰ ਵੀ ਕਹਿ ਦੋ, ਵੱਡੇ ਜਲਵੇੜਾ ਸਾਹਿਬ ਨੂੰ ਬੇਨਤੀ ਹੈ ਥੋੜਾ ਥੱਲੇ ਲਿਆਓ, ਥੱਲੇ ਗੱਲਬਾਤ ਕਰਦੇ ਰਹੋ ਜਿੰਨਾ ਚਿਰ ਮਰਜ਼ੀ ਕਰਨੀ ਮੀਡੀਆ ਨਾਲ। ਠੀਕ ਹੈ ਜੀ, ਥੱਲੇ ਹੋ ਜਾਓ, ਆ ਜਾਓ, ਆ ਜਾਓ ਮੇਰੇ ਵੀਰ। ਆ ਵੇਖੋ ਨਾ, ਆਖਾ ਮੰਗਿਆ ਸਰਕਾਰ ਨੂੰ ਲੱਗਦਾ ਵੀ ਅਕਲ ਵਾਲੇ, ਜਾਮ ਵੀ ਖੁੱਲ ਗਿਆ। ਠੀਕ ਹੈ, ਇੱਧਰ ਆ ਜਾਓ। ਆ ਜਿਹੜੇ ਇੱਧਰ ਖਲੋਤੇ ਆ ਜਾਓ ਮੇਰੇ ਵੀਰ, ਮੰਨ ਲਓ ਸਾਡੀ। ਹਾਂ ਔਲਖ ਸਾਹਿਬ ਆ ਜਾਓ, ਅਪੀਲ ਕਰਦੇ ਆ ਜਾਓ, ਆ ਜਾਓ ਥੱਲੇ ਆ ਜਾਓ, ਆ ਜਾਓ, ਗੱਲ ਕਰਦੇ ਆ ਜਾਓ, ਆ ਜਾਓ, ਆ ਜਾਓ, ਆਓ ਮੇਰੇ ਵੀਰ, ਆ ਜਾਓ, ਆ ਜਾਓ।
ਇਹਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਬੋਲੇ ਸੋ ਨਿਹਾਲ।
ਹਰਿਆਣੇ ਦੀ ਧਰਤੀ ਦੇ ਉੱਤੇ ਵੇਖ ਸਕਦੇ ਵੱਡਾ ਇਕੱਠ ਅੱਜ ਸੜਕ ਦੇ ਉੱਤੇ।
ਆ ਕ੍ਰਾਂਤੀਕਾਰੀ ਵਾਲੇ ਵੀਰੋ, ਕ੍ਰਾਂਤੀਕਾਰੀ ਵਾਲੇ ਵੀਰੋ, ਥੱਲੇ ਹੋ ਥੋੜਾ ਜਿਹਾ ਹੋ ਇੱਧਰ ਜਿਹੜਾ ਥੱਲੇ ਨੂੰ, ਉਹ ਥੱਲੇ ਥਾਂ ਬੜਾ ਜੇ। ਆਜੋ ਮੇਰੇ ਵੀਰ, ਆਜੋ ਆਜੋ। ਟਰਾਲੀ ਅੱਗੇ ਲੈ ਜਾਓ, ਟਰਾਲੀ ਰਾਹ 'ਚ ਨਾ ਖਿਲਾਰਿਓ। ਟਰਾਲੀ ਅਗਲੇ ਬੰਨੇ ਲੈ ਜਾਓ, ਰਾਹ 'ਚ ਨਾ ਖਿਲਾਰਿਓ ਇਹ।
ਇਹਨੂੰ ਸ਼ੇਅਰ ਕਰ ਦਿਓ ਵੀਰ ਮੇਰੇ, ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਇੱਧਰਲੇ ਪਾਸੇ ਕੁਝ ਰਹਿ ਗਏ ਸਾਥੀ ਜਿਹੜੇ ਬੋਲਣ ਵਾਲੇ ਆ।
ਪੰਧੇਰ ਸਾਹਿਬ ਜ਼ਰੂਰੀ ਗੱਲਬਾਤ ਕਰਨ ਜਾ ਰਹੇ ਆ ਇੱਥੇ ਸਾਰੇ ਅੰਦੋਲਨਕਾਰੀਆਂ ਨਾਲ। ਵੇਖ ਸਕਦੇ ਵੱਡੀ ਗਿਣਤੀ ਦੇ ਵਿੱਚ ਇੱਥੇ ਸੜਕ ਦੇ ਉੱਤੇ ਕਿਸਾਨ ਮਜ਼ਦੂਰ ਹਰਿਆਣਾ ਤੇ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਦੇ।
ਹਾਂਜੀ, ਪਹਿਲਾਂ ਸੁਣ ਰਹੇ ਮੇਰੀ ਆਵਾਜ਼ ਆ ਰਹੀ ਆ? ਚਲੋ ਸੁਣਿਓ ਮਾੜਾ ਜਿਹਾ ਇੱਕ ਵਾਰੀ ਦੋਹਰੇ। ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮਰਦਾਬਾਦ,
ਜਿਆਦੇ ਨਾ ਚੜੀਏ, ਨਾ ਚੜੀਏ।
ਮੋਦੀ ਸਰਕਾਰ ਮਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ, ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ। ਟਰਾਲੀ ਵਾਲਿਓ ਵੀਰੋ, ਜਾਮ ਲੱਗ ਗਿਆ ਮਗਰ, ਜਾਮ ਫੇਰ ਲੱਗ ਗਿਆ। ਇੱਥੇ ਜਿਹੜੇ ਵੀਰ ਸ਼ਹੀਦ ਭਗਤ ਸਿੰਘ ਵਾਲੇ ਜ਼ਿਆਦਾ ਨੇ, ਮੈਂ ਨਾ ਥੋੜੇ ਥੱਲੇ ਹੋ ਜਾਓ। ਹਾਂ, ਥੋੜਾ ਥੱਲੇ ਹੋ ਜਾਓ, ਜਾਮ ਹਟ ਜਾਊਗਾ। ਹੋ ਜਾਓ ਥੱਲੇ ਤਾਂ ਜਗ੍ਹਾ ਬੜੀ ਆ। ਮੰਨ ਲਓ ਆਖਾ ਵੀਰ ਥੱਲੇ ਹੋ ਜਾ, ਨੌਜਵਾਨ ਆ, ਹੋ ਜਾ ਥੱਲੇ।
ਜ਼ਰੂਰੀ ਗੱਲਬਾਤ ਹੋਣ ਜਾ ਰਹੀ ਹੈ ਜੀ। ਬੇਨਤੀ ਆ ਕਿ ਸਭ ਤੋਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਈਏ ਤਾਂ ਕਿ ਜੋ ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਦੀ ਕੱਲ ਰਿਹਾਈ ਹੋਈ ਆ, ਉਹਨਾਂ ਦੇ ਸਨਮਾਨ ਵਾਸਤੇ ਜਿਹੜੀ ਇੱਕ ਰੈਲੀ ਰੱਖੀ ਗਈ ਸੀਗੀ ਅੰਬਾਲਾ ਦੀ ਦਾਣਾ ਮੰਡੀ ਵਿੱਚ, ਉੱਥੇ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਗਿਆ।
ਹਾਂ, ਉੱਤਰ ਜਾਓ ਥੱਲੇ, ਕੁਛ ਨਹੀਂ ਹੁੰਦਾ, ਥੋੜਾ ਸੌਖਾ ਹੋ ਜੂ। ਹਾਂਜੀ, ਬੋਲੇ ਸੋ ਨਿਹਾਲ। ਦੇਖੋ, ਬੇਨਤੀ ਇਹ ਆ ਵੀ ਜੇ ਅਸੀਂ ਸਰਕਾਰ ਨਾਲ ਸੰਘਰਸ਼ ਕਰ ਰਹੇ ਹਾਂ ਤੇ ਆਪ ਮੁਹਾਰੇ ਨਹੀਂ ਕਰ ਰਹੇ। ਸਾਡਾ ਅੰਦੋਲਨ ਕਿਤੇ ਵੀ ਆਪ ਮੁਹਾਰੇ ਨਹੀਂ ਹੈਗਾ। ਅਸੀਂ ਪਹਿਲੋਂ ਦੋਵਾਂ ਫੋਰਮਾਂ ਵਿੱਚ ਉਹਦੀ ਪਾਲਿਸੀ ਬਣਾਉਂਦੇ ਆ, ਨੀਤੀ ਬਣਾਉਂਦੇ ਆ, ਫੈਸਲਾ ਕਰਦੇ ਆ, ਫਿਰ ਤੁਹਾਡੇ 'ਚ ਰੱਖਦੇ ਆ, ਫਿਰ ਉਹ ਫੈਸਲਾ ਪਿੰਡਾਂ 'ਚ ਜਾਂਦਾ ਤੇ ਹੇਠਾਂ ਲਾਗੂ ਹੁੰਦਾ ਹੈਗਾ ਵਾ। ਕਦੀ ਵੀ ਅਸੀਂ ਇੱਕ ਅੱਧੇ ਆਗੂ ਨੇ ਆਪਦੀ ਮਰਜ਼ੀ ਨਾਲ ਕੋਈ ਫੈਸਲਾ ਨਹੀਂ ਕੀਤਾ ਹੈਗਾ, ਨਾ ਕਰਦੇ ਆ। ਇਹ ਮੇਰੇ ਲਾਗੇ ਸ਼ਾਂਤੀ ਰੱਖੋ ਥੋੜਾ ਜਿਹਾ ਵੀਰ, ਇੱਧਰ ਇੱਧਰ ਥੋੜਾ ਇੱਧਰ ਰੱਖੀਏ। ਤੇ ਜਦੋਂ ਅਸੀਂ ਫੈਸਲਾ ਮੀਟਿੰਗਾਂ ਕਰਕੇ ਕਰਦੇ ਆ, ਆਹ ਫੈਸਲਾ ਵੀ ਮੀਟਿੰਗਾਂ ਕਰਕੇ ਕਰਾਂਗੇ। ਕੀ ਤੁਹਾਨੂੰ ਲੱਗਦਾ, ਮੈਂ ਹਰਿਆਣਾ ਦੇ ਬਹੁਤ ਸਾਰੇ ਸਾਥੀ ਆਉਂਦੇ ਸੁਣੇ, ਕਹਿੰਦੇ ਛੇਤੀ ਕਰੋ, ਮੰਡੀ ਕਿਉਂ ਨਹੀਂ ਜਾਂਦੇ ਹੈਗੇ? ਮੈਂ ਕਹਿੰਦਾ ਤੁਹਾਨੂੰ ਸਮਝ ਲੱਗਦੀ ਅਸੀਂ ਡਰਦੇ ਆ ਮੰਡੀ ਜਾਣ ਤੋਂ?